ਉਹਦਾ ਕਿਤੇ ਨਿਕਲਦਾ।
ਲੌਂਗ ਨਹੀਂ ਲੱਗਿਆ ਪਿਆ?
ਦੁੱਧ ਦੁੱਧ ਚ ਹੋ ਗਿਆ ਸੀ, ਉਹ ਚੁੰਗ ਗਿਆ ਜੀ ਬੱਚਾ।
ਫਿਰ ਉਹ ਲੈ ਦੱਸ ਕਿਨੇ, ਉਹੀ ਦੱਸ ਦੇ ਵੇਚਣੀ ਕਿੰਨੇ ਦੀ ਹੈ? ਇੱਕ ਵੀਹ, ਪੱਚੀ, ਤੀਹ, ਉਹ ਤਾਂ ਤੂੰ ਬੋਲੀ ਜਾਂਦਾ। ਹੁਣ ਐ ਕਹਿ ਵੀ ਵੇਚਣੀ ਕਿੰਨੇ ਦੀ?
ਵੇਚ ਦੇ ਜਿੰਨੇ ਵੇਚਣੀ ਹੈ।
ਐ ਯਾਰ ਕੋਈ ਜਾਇਜ਼ ਗੱਲ।
ਸਵਾ ਦੋ ਲੱਖ ਨੂੰ।
ਕੋਈ ਉਹੋ ਜਿਹੇ ਹਿਸਾਬ ਨਾਲ ਕਹਿ ਵੀ ਜਿਹੜੀ ਵੇਚ ਜੇ ਵੀ ਤੇਰੀ ਮੈਂ ਕਿਹੜਾ ਪਿੰਡ ਆ?
ਮੌੜ ਮੰਡੀ।
ਹੁਣ ਲੱਖ ਦੀ, ਹੁਣ ਇੱਕ ਦਸ ਦੀ।
ਲੱਖ ਤੋਂ ਟਪਾ ਨੂੰ ਕਿਹਾ ਤੈਨੂੰ।
ਨਹੀਂ ਪੁੱਤ, ਤੂੰ ਇਹ ਗੱਲ ਨਹੀਂ ਕਹੀ, ਤੂੰ ਤਾਂ ਕਿਹਾ ਵੀ ਯਾਰ ਲੱਖ ਦੀ ਵੇਚ, ਇਹ ਗੱਲ ਕਹੀ ਹੈ।
ਲੱਖ।
ਮੈਂ ਹੁਣ ਤੈਨੂੰ ਕੋਈ ਗਲਤ ਬੋਲੂ? ਹਲੇ ਤਾਂ ਤੇਰੀ ਤੇਰੇ ਕੋਲੇ ਆ। ਕੋਈ ਜਾਇਜ਼ ਗੱਲ ਕਰ, ਅੱਸੀ ਉੱਸੀ ਦੀ ਹੋਈ ਵੇਚ ਦੇ।
ਵੱਧ ਲੱਗੀ ਜਾਂਦੇ ਆ।
ਕੀ ਲੱਗਦਾ?
ਪਚਾਨਵੇਂ ਛਿਆਨਵੇਂ।
ਕੀ ਲਾਉਂਦਾ ਬਾਈ?
ਅੱਸੀ ਲਾ।
ਹੈ?
ਅੱਸੀ। ਕੋਈ ਜਾਇਜ਼ ਗੱਲ ਨਾ ਦੇਖ ਲੈ, ਜੇ ਤਾਂ ਕੋਈ ਚੱਲਦੀ ਹੈ। ਨਹੀਂ ਕੋਈ ਗੱਲ ਨਹੀਂ ਵੀਰੇ, ਜੇ ਕੋਈ ਜਾਇਜ਼ ਗੱਲ ਨਾ ਚੱਲਦੀ ਹੈ ਤਾਂ ਦੇਖ ਲੈ, ਨਹੀਂ ਚੁੱਪ ਕਰ ਜਾ। ਉਹ ਵੀ ਐ ਵੇਚ।
ਨਹੀਂ, ਕੀ ਆਖਿਆ ਤੈਨੂੰ ਇਹਨੇ?
ਇਹ ਕਹਿੰਦਾ ਲੱਖ ਦੀ।
ਲੱਖ ਦੀ ਆਖਿਆ ਹੈ?
ਟੋਕੇ ਦੇਖ ਥਾਲ।
ਬੱਚਾ ਛੱਡ ਲਓ ਨਾ।
ਨਹੀਂ ਨਹੀਂ ਨਾ।
ਉਹ ਨਿਕਲਦਾ ਤੇ ਮੇਰੇ ਤਾਂ ਨਿਕਲਦਾ ਨਹੀਂ।
ਝੂਠ ਲਾ ਹੋਰ ਫਿਰ ਦੇਖ ਲੈ, ਚਲਾ ਤਾਂ ਸਹੀ।
ਚਲਾ ਤਾਂ।
ਪਰ ਜਿਹੜੀ ਗੱਲ ਕਹੀ, ਫੜ ਬੱਚਾ, ਬੱਚਾ ਫੜ। ਹਾਂ ਵੀ ਸਰਪੰਚ।
है ही ना।
ਇਹ ਤਾਂ ਕਹਿ ਰਿਹਾ ਚੱਲਦਾ ਨਾਲ ਤੁਹਾਨੂੰ।
नहीं मगर चल मारी यार।
ਹੈਗਾ।
अब चाचा मेरी बात
ਤੂੰ ਕਹੇਗਾ ਵੀ ਹਾਂ ਠੀਕ ਹੈ।
नहीं वैसा ही।
ਮੰਨ ਲਾ।
ਨਹੀਂ।
ਗੱਲ ਮੰਨਣੀ ਚੰਗੀ ਹੁੰਦੀ ਹੈ।
चाचा ऐसे रहने दो यार।
ਹੈ।
मेरा फालतू।
ਓਏ ਮੰਨ ਨਹੀਂ ਰਹਾ, ਮੰਨ ਲਾ ਤੂੰ। ਨਹੀਂ ਸੁਣਤਾ ਨਹੀਂ ਮੈਂ, ਮੇਰੀ ਵੀ ਸੁਣ ਤੂੰ, ਇਹ ਵੀ ਉਹ ਆ, ਤੂੰ ਵੀ ਮੰਨ ਲੈ।
पहली बार तो मैं आया हूँ।
ਉਹ ਪਹਿਲੀ ਵਾਰ ਆਇਆ ਤੂੰ, ਮਾਰਾ ਨਹੀਂ। ਕਿੰਨਾ ਦੁੱਧ ਆ ਵੀ?
ਮੈਂ ਵੀ ਪਹਿਲੀ ਵਾਰੀ ਆਇਆ।
ਕਹਿ ਵੀ ਕਿੰਨਾ ਦੁੱਧ ਆ?
ਨੌਂ ਕਿਲੋ।
ਅੱਠ ਨੌਂ ਕਿਲੋ ਦੁੱਧ ਆ, ਤੇਰੇ ਜਵਾਕ ਪੀਂਦੇ ਰਹਿਣਗੇ, ਚੰਗਾ ਰਹੇਗਾ, ਮੰਨ ਲੈ ਮੇਰੀ।
अब चाचा फिर इसका कम से कम आठ सात हजार तो वैसे है, फिर हो भी जाएगी इतने के चारों की चंगी।
ਉਹ ਤਾਂ ਖਰਚਾ ਪੈਣਾ ਹੀ ਪੈਣਾ, ਉਹਦਾ ਦਸ ਹਜ਼ਾਰ ਪੈਣਾ ਹੀ ਪੈਣਾ, ਇਹਦੇ ਚ ਗੱਲ ਕਿਹੜੀ ਹੈ? ਉਹ ਤਾਂ ਪੈਣਾ। ਲੈ ਦੇ ਪੈਸੇ ਤੂੰ। ਉਹ ਨਹੀਂ, ਚਾਲੀ ਦੀ ਨਹੀਂ ਹੋਣੀ, ਤੂੰ ਪੈਸੇ ਦੇ ਇੱਕ ਮਿੰਟ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਓਏ ਬਹਿ ਜਾ ਹੁਣ ਤੂੰ ਵੀ।
ਨਹੀਂ।
ਹਾਂ।
ਇਹ ਬੰਦੇ ਨਰਮ ਜਿਹੜੇ ਸਾਡੇ ਮੁੱਲ ਆਉਂਦਾ ਨਾ, ਸਾਡੇ ਵਰਗੇ ਰੱਸੇ ਹੋਵੇ ਮੁੱਲ ਆਵੇ।
ਨਾੜੀਆਂ ਕਰ।
नहीं देता बंदे।
ਹੈਂ?
ਸਰਵਸਤ ਹੋ ਜਾਂਦਾ ਹੈ।
ਸੋਲਾਂ ਸੇਰ ਦੀ ਮਾਲਕਣੀ ਹੈ।
ਮੁੱਲ ਡਾਕਟਰ ਉੱਚਾ ਯਾਰ, ਮੁੱਲ ਉੱਚਾ
ਮੁੱਲ ਡੇਢ ਕਰਿਆ ਹੈ। ਕਿੰਨਾ ਕੁੱਚਾ ਮੈਂ ਉਹ ਨਾਲ ਵਾਲੀ ਵੀ ਗੱਭਣ, ਤਿੰਨੇ ਗੱਭਣਾ ਆ।
ਛਿੰਦਾ ਇਹ इसका नाम भी लेता होगा।
ਮੈਂ ਮਈਆਂ ਦਵਾਈਆਂ ਵੀ ਇੱਕ ਵਾਰੀ ਨੂੰ ਪਿੰਡਾਂ 'ਚ ਮੇਰੇ, ਮੈਂ ਦਵਾਈ ਵੀ ਮਈਆਂ ਇੱਕ ਦੋ ਵਾਰੀ ਪਿੰਡਾਂ 'ਚ ਮੇਰੇ ਕੋਲੋਂ ਦੋ ਮਈਆਂ ਲੈ ਗਏ।
अच्छा।
ਛਿੰਦੇ ਕੀ ਮੁੱਲ ਇਹਦਾ?
ਮੁੱਲ ਤਾਂ ਰੂ ਡੂੜ ਕਰ ਦਿਆਂਗੇ, ਜਿੰਨੇ ਦੀ ਲੱਗਦੀ ਹੈ ਲੈ ਜਾਓ।
ਛਿੰਦੇ ਗੱਲ ਇਹ ਆ ਵੀ ਇਹਨੂੰ ਦੇਣੀਆਂ ਆਪਾਂ ਮੈਂ ਛੋਟੇ ਭਾਅ ਦੀਆਂ, ਸੁਣ ਲਾ ਮੇਰੀ, ਛੋਟੇ ਭਾਅ ਦੀ ਦੁੱਧ ਵਾਲੀ ਹੋਵੇ, ਜਿਹੜੀ ਇਹਦੀ ਦੁਕਾਨਦਾਰੀ ਉਹਦੇ ਵਾਂਗੂ ਹੋ ਜੇ, ਕਿਉਂਕਿ ਆਪਾਂ ਉਵੇਂ ਨਹੀਂ, ਇਹਨੇ ਲੱਖ ਤੋਂ ਅੰਦਰ ਲਾਉਣਾ।
ਹਾਂ, ਤਾਜੀ ਮੈਂ ਉਹ ਦੇਖ ਲਾ ਬਸ। ਹਾਂ ਹਾਂ, ਅੱਛਾ, ਕਿੰਨਾ ਕੁ ਪੜਤਾ ਲਾਉਣਾ? ਫੇਰ ਨਹੀਂ। ਆ ਆ ਝੋਟੀ ਦੇਖ ਲਓ, ਮੈਂ ਚੰਗੀ ਹੈਗੀ, ਜੇ ਚੱਲਦੀ ਹੈ ਤੇ ਲੈ ਲਓ।
ਮੈਂ ਛਿੰਦੇ ਹੱਦ ਹੋ ਗਈ ਯਾਰ, ਜਿਹੜੀ ਗੱਲ ਜਾਇਜ਼ ਉਹ ਮੈਂ ਤੈਨੂੰ ਦੱਸਤੀ।
ਸਰਦਾਰ ਜੀ।
ਇਹ ਮੇਰਾ ਭਾਈ ਆ ਜੀ ਜੈਤੋ ਪਿੰਡ ਦਾ,
ਹੋਰ ਦੱਸੋ ਜੀ। ਜੇ ਕਿਸੇ ਨੂੰ ਵਾਜੇ ਤੂਤੀਆਂ ਦੀ ਵੀ ਲੋੜ ਹੋਵੇ ਤਾਂ ਬਾਈ ਨੂੰ ਮਿਲੋ, ਉਹ ਵੀ ਵਜਾ ਦਿਆਂਗੇ ਵਿਆਹ ਸ਼ਾਦੀ ਮੇ।
ਉਹ ਵੀ ਵਜਾ ਦਿਆਂਗੇ। ਬਿਲਕੁਲ ਬਿਲਕੁਲ, ਹਾਂ।
ਦੱਸਿਆ ਚੰਗਾ ਨਾ ਸਾਰਾ ਕੁ ਬਾਤ। ਭਦੌੜ ਇਸ ਦਾ ਅੱਡਾ ਹੈ, ਅੱਡੇ 'ਤੇ ਦੁਕਾਨ ਹੈ, ਜਦ ਮਰਜ਼ੀ ਆਓ, ਅੱਡੇ ਆਏ ਦਾ।
ਹੋਰ ਸੁਣਾ, ਪਰਿਵਾਰ ਚੜ੍ਹਦੀ ਕਲਾ ਚਾਹੀਦੀ।
ਠੀਕ ਹੈ।
ਕਿ ਰਾਜੂ ਕੋਲੇ ਬਾਬੂ ਜੀ ਕੀ ਮੁੱਲ ਆ ਜੀ?
ਠੀਕ ਆ, ਠੀਕ ਆ, ਵਧੀਆ।
ਇੱਕ ਚਾਲੀ ਹੈ ਜੀ। ਛੋਟੀ ਕਹਿ ਕੇ ਨਾ ਇਹ ਕਹਿ ਵੀ ਛੋਟੀ ਹੈ।
ਕੋਈ ਚਾਹ ਪਾਣੀ?
ਇਹ ਤਿੰਨ ਦਿਨ ਹੋਇਆ ਜੀ ਸੂਈ ਨੂੰ। ਇਹ ਵੀਰ ਕੋਲੇ ਆ, ਇੱਧਰ ਚੱਕਿਓ ਜੀ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉਰੇ ਲਿਆਓ ਜੀ, ਉਰੇ ਹੀ ਬਸ।
ਲਿਆਓ ਜੀ ਉਰੇ ਬੱਚੇ ਤੇ ਲਿਆਓ।
ਸੋਲਾਂ ਲੀਟਰ ਦੁੱਧ ਤਿਆਰ ਆ ਜੀ।
ਬੋਲਾ ਹੈਗਾ ਜੀ ਬੋਲਾ।
ਬੌਲਾ ਜੀ ਬੌਲਾ, ਠੰਡੀ ਮਿੱਠੀ, ਠੰਡੀ ਮਿੱਠੀ ਇੰਨੀ ਆ ਜਿੰਨੀ ਵੀ ਕਹਿ ਦੋ ਲਓ,
ਧਾਰ ਦਿਖਾ ਦੇ, ਧਾਰ ਮਾਰੀ ਦੇ ਲੈ, ਧਾਰ ਦੇ ਦੇ ਇਹਨੂੰ ਮੰਗੇ, ਧਾਰ ਦੇ ਦੇ, ਮੈਂ ਉਤਰੇ
ਬਗੈਰ ਬੱਚੇ ਤੋਂ ਬੈਠੀ ਜਾਓ ਜੋ ਮਰਜ਼ੀ ਆ ਜੀ। ਇਹ ਦਰਮਿਆਨੀ ਆ, ਬਾਹਲੀ ਵੱਡੀ ਨਹੀਂ।
ਉਹ ਪਰਲੀ ਤੋਰ ਦੇ ਹੁਣ।
ਹਾਂ, ਓਡੀ ਤਾਂ ਤੋਂ ਓਡੀ ਥੱਲੇ ਆ ਜੀ। ਹਾਂਜੀ, ਸਤਾਰਾਂ। ਇੱਕ ਝੋਟੀ ਆ ਖੜੀ ਆ ਜੀ, ਇਹਦੇ ਥੱਲੇ ਵੀਹ ਕਿਲੋ ਤਿਆਰ ਆ। ਹਾਂਜੀ, ਇਹ ਕਹਿੰਦੇ ਆ ਜਾਓ ਚੋ ਕੇ ਲੈ ਜਾਓ ਜੀ। ਇਹ ਕਹਿੰਦੇ ਖੋਖਰ ਪਿੰਡ ਤੋਂ ਆ, ਕਹਿੰਦੇ ਆ ਘਰੇ ਆ ਕੇ ਚੋ ਕੇ ਲੈ ਜਾਓ। ਦੂਜੇ ਸੂਏ ਝੋਟੀ ਆ ਜੀ, ਸੂਏ ਝੋਟੀ ਆ ਜੀ, ਇਹਦੇ ਮਗਰ ਵੀ ਕੱਟੀ ਆ, ਪਿਓਰ ਪਿਓਰ ਮੋਹਰਾ ਦੀ।
ਇਹ ਕੱਟੀ ਆ ਜੀ, ਇਹਨੂੰ ਵੀ ਤਿੰਨ ਦਿਨ ਹੋਏ ਆ ਜੀ ਸੂਈ ਨੂੰ। ਆਇਓ ਜੀ ਵੀਰ ਜੀ, ਛੱਲੇਦਾਰ ਸਿੰਘ ਆ ਜੀ, ਬਹੁਤ ਵਧੀਆ। ਜਾਂਟੇ ਵੀਰੇ ਕਿਵੇਂ?
ਠੀਕ ਹੈ, ਵਧੀਆ ਜੀ।
ਇਹ ਡਬਲ ਬਹੁਤ ਆ ਜੀ, ਕਾਠ ਬਹੁਤ ਆ ਝੋਟੀ ਦਾ।
ਆ ਗਾੜੀ ਵੀ ਸਾਡੀ ਬਹੁਤ ਹੈ ਜੀ।
ਹਾਂਜੀ, ਇਹਦਾ ਤਿੰਨ ਲੱਖ ਮੰਗਦੇ ਆ ਜੀ। ਇਹ ਝੋਟੀ ਦੇ ਕਿੰਨੇ ਪੈਸੇ ਆ ਜੀ?
ਇਹਦਾ ਵੀ ਤੈਨੂੰ
ਇਹਦਾ ਵੀ ਤਿੰਨ ਮੰਗਦੇ ਆ ਜੀ, ਇਹ ਤੀਜੇ ਸੂਏ ਆ ਜੀ।
ਦੋਨੇ ਵੀਹ ਪਲੱਸ ਦੁੱਧ ਦੇਣ ਵਾਲੀਆਂ।
ਵੀਹ ਪਲੱਸ ਦੁੱਧ ਦੇਣ ਵਾਲੀਆਂ ਬਾਈ ਕੋਲੇ ਆ ਜੀ।
ਮੈਂ ਬਣੀ ਬੁਣੀ ਨਹੀਂ ਹੁੰਨੀ ਐ ਨਾ ਸਮਝੀ ਵੀ ਹਾਂ ਕਿਤੇ ਹਾਂ
ਮੈਂ ਯਾਰ ਹੱਦ ਹੋ ਗਈ, ਹੱਦ ਹੋ ਗਈ, ਤੂੰ ਮੈਨੂੰ ਐਂ ਕਹਦੇ ਵੀ ਮੰਗੇ ਐਂ ਜੇ ਹੋ ਗਈ।
ਐਂ ਸੀ ਚੱਲੂ ਫੇਰ ਤੇਰੀ ਸਮਝ ਹੈ।
ਅੰਦਰ ਚੱਲ, ਅੰਦਰ ਚੱਲ,
ਅੰਦਰ ਨਾ ਕਰ, ਐ ਨਾ ਕਰ।
ਅੰਦਰ ਹੋਊਗੀ।
ਨਾ ਜੇ ਹੈਗਾ ਆ ਕੇ ਦਿਖਾਈ।
ਦਿਖਾ ਹੁਣੀ ਲੋ।